ਦੋਸਤੋ, ਪੰਜਾਬ ਦੀ ਨਵੀਂ ਨਵੀਂ jobs ਅਪਡੇਟ ਲੈਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ ਤੇ ਅੱਜ ਦੀ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਬਾਬਾ ਫਰੀਦ ਯੂਨੀਵਰਸਿਟੀ ਹੈਲਥ ਆਫ ਸਾਇੰਸ ਵੱਲੋਂ ਆਈ ਨਵੀਂ ਜੌਬ recruitment ਦੀ। ਇੱਥੇ ਆਪਾਂ ਚੈੱਕ ਕਰ ਸਕਦੇ ਹਾਂ, ਜਿਹੜੀ ਜੌਬ recruitment ਹੈ, ਦੋ ਸੌ ਸੱਤਰ ਪੋਸਟਾਂ ਨੇ, ਗਰੁੱਪ ਸੀ ਦੀਆਂ ਪੋਸਟਾਂ ਨੇ, multipurpose ਵਾਸਤੇ helper ਹੈਲਪਰਸ ਦੀ ਨੀਡ ਹੈ, ਠੀਕ ਹੈ। ਤਾਂ ਟੋਟਲ ਦੋ ਸੌ ਸੱਤਰ ਪੋਸਟਾਂ ਨੇ। ਬਾਕੀ ਮੇਨ ਮੇਨ ਗੱਲਾਂ ਮੈਂ ਤੁਹਾਨੂੰ ਇਸ ਨੋਟੀਫਿਕੇਸ਼ਨ ਦੇ ਥਰੂ ਸਮਝਾ ਦੇਣਾ। ਇਸ ਤੋਂ ਇਲਾਵਾ ਹੋਰ ਆਪਾਂ ਇੱਥੇ ਆਪਾਂ ਤੁਸੀਂ ਕੈਟਾਗਰੀ ਵਾਈਜ਼ ਪੋਸਟਾਂ ਦੀ ਵੰਡ ਦੇਖ ਸਕਦੇ ਹੋ ਵੀ ਕਿਹੜੀ ਕੈਟਾਗਰੀ ਵਾਸਤੇ ਕਿੰਨੀਆਂ ਪੋਸਟਾਂ ਸੇਵ ਕੀਤੀਆਂ ਗਈਆਂ। ਜਿਵੇਂ ਇੱਥੇ ਜਨਰਲ ਐਸਸੀ ਐਮਬੀ ਦੀ ਪੰਤਾਲੀ ਤੇ ਦਸ ਪੋਸਟਾਂ ਮੈਂਸ਼ਨ ਕੀਤੀਆਂ ਹੋਈਆਂ ਨੇ, ਠੀਕ ਹੈ। ਇਸ ਤੋਂ ਬਾਅਦ ਗੱਲ ਕਰੀਏ ਸਿਲੈਕਸ਼ਨ ਪ੍ਰੋਸੈਸ ਕੀ ਰਹੇਗਾ ਇਸ ਦਾ, ਤੇ ਰਿਟਨ ਐਗਜ਼ਾਮ ਹੋਵੇਗਾ, ਨੱਬੇ ਨੰਬਰਾਂ ਦਾ ਹੋਵੇਗਾ, ਠੀਕ ਹੈ। ਇਸ ਤੋਂ ਇਲਾਵਾ ਜੇਕਰ ਤੁਹਾਨੂੰ ਐਕਸਪੀਰੀਅੰਸ ਹੈ, ਉਸ ਦੇ ਵੀ ਤੁਹਾਨੂੰ ਦਸ ਨੰਬਰ ਐਕਸਟਰਾ ਮਿਲਣਗੇ। ਟੋਟਲ ਜਿਹੜਾ ਇਹ ਕ੍ਰਾਈਟੇਰੀਆ ਹੋਵੇਗਾ, ਸੌ ਨੰਬਰਾਂ ਦਾ ਹੋਵੇਗਾ। ਸੋ ਐਂਡ ਇਸ ਤੋਂ ਬਾਅਦ ਆਪਾਂ ਗੱਲ ਕਰੀਏ ਕਿ ਇਹਨਾਂ ਪੋਸਟਾਂ ਨੂੰ ਕਿਹੜੇ ਕਿਹੜੇ ਕੈਂਡੀਡੇਟ ਅਪਲਾਈ ਕਰ ਸਕਦੇ ਨੇ, ਠੀਕ ਹੈ। ਤੁਹਾਡੇ ਕੋਲ ਬਾਰ੍ਹਵੀਂ ਪਾਸ ਦਾ ਸਰਟੀਫਿਕੇਟ ਹੋਣਾ ਚਾਹੀਦਾ ਹੈ, diploma in multipurpose health worker ਦਾ ਇੱਕ ਡਿਪਲੋਮਾ, ਉਸ ਦਾ ਸਰਟੀਫਿਕੇਟ ਹੋਣਾ ਚਾਹੀਦਾ ਤੇ ਦਸਵੀਂ ਵਿੱਚ ਪੰਜਾਬੀ ਪਾਸ ਸਬਜੈਕਟ ਹੋਣਾ ਚਾਹੀਦਾ ਹੈ। ਜੇਕਰ ਇਹ ਕੁਆਲੀਫਿਕੇਸ਼ਨ ਤੁਹਾਡੇ ਕੋਲ ਹੈ ਤਾਂ ਤੁਸੀਂ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਹੋ। ਓਕੇ ਦੋਸਤੋ, ਇਸ ਦੇ ਰਿਗਾਰਡਿੰਗ ਹੋਰ ਕੋਈ ਵੀ ਇਨਫੋਰਮੇਸ਼ਨ ਲੈਣੀ ਹੈ ਤਾਂ ਤੁਸੀਂ ਵੀਡੀਓ ਵਿੱਚ ਕਮੈਂਟ ਕਰਕੇ ਮੈਥੋਂ ਪੁੱਛ ਸਕਦੇ ਹੋ। ਐਂਡ ਜੇਕਰ ਤੁਸੀਂ ਇਹ ਪੋਸਟ ਨੂੰ ਆਨਲਾਈਨ ਆਪਣੇ mobile ਤੇ ਫਿਲ ਕਰਨਾ ਚਾਹੁੰਦੇ ਹੋ, ਇਹ ਪ੍ਰੋਸੈਸ ਜਾਣਨਾ ਚਾਹੁੰਦੇ ਹੋ, ਤਾਂ ਮੈਨੂੰ ਵੀਡੀਓ ਵਿੱਚ ਕਮੈਂਟ ਕਰਕੇ ਦੱਸ ਦਿਓ। ਮੈਂ ਨੈਕਸਟ ਵੀਡੀਓ ਹੈ ਜਿਹੜੀ, ਉਹ ਆਨਲਾਈਨ ਆਪਾਂ mobile ਤੇ ਇਹ ਪੋਸਟ ਕਿਵੇਂ ਫਿਲ ਕਰ ਸਕਦੇ ਹਾਂ, ਉਸ ਦੇ ਰਿਗਾਰਡਿੰਗ ਬਣਾ ਦੇਵਾਂਗਾ।